ਉਹੀ ਆ ਗਿਆ ਯਾਰ।
ਹੈਂ?
ਉਹੀ।
ਉਹੀ ਆ ਗਿਆ। ਤੇ ਕਲਾਸ ਕਿਹੜੀ ਹੈ ਤੇਰੀ?
ਛੇਵੀਂ।
ਛੇਵੀਂ ਕਲਾਸ ਆ। ਡੇਟ ਆਫ ਬਰਥ ਤੇਰੀ?
ਅੱਠਵੀਂ।
ਅੱਠਵੀਂ?
ਹਾਂ।
ਡੇਟ ਆਫ ਬਰਥ?
ਵੀਹ ਤਰੀਕ।
ਸਾਲ?
ਦੋ ਮਹੀਨੇ।
ਦੋ ਮਹੀਨੇ।
ਹਾਂ।
ਅੱਛਾ, ਫਿਰ
ਇੰਨੇ ਆ ਲੱਗੇ।
ਤੂੰ ਵੀ ਬੈਠ ਇੱਥੇ ਓਏ, ਬੈਠ।
ਨਾ ਯਾਰ ਇਹ।
ਉਰੇ ਤਾਂ ਇੱਧਰ ਨਾਲ ਹੈ। ਹੈਂ, ਇੱਥੇ ਬਹਿ ਜਾ ਪੁੱਤ, ਉਰੇ ਬਹਿ ਜਾ, ਉਰੇ।
ਜਾ ਵੜਾ, ਕੁਛ ਨਹੀਂ ਹੁੰਦਾ।
ਬਹਿ ਜਾ, ਬਹਿ ਜਾ।
ਕੁਛ ਨਹੀਂ ਕਹਿੰਦੇ।
ਖੜਾਵਾਂਗੇ ਤੁਹਾਨੂੰ, ਬੈਠੋ ਤੁਸੀਂ ਐਨੂੰ ਬੈਠ। ਤੇ ਤੂੰ, ਤੇਰੀ ਕਲਾਸ ਕਿਹੜੀ ਆ? ਹੈਂ, ਨੌਵੀਂ? ਕਿਹੜੀ ਕਹਿੰਦਾ?
ਚੌਥੀ, ਚੌਥੀ।
ਚੌਥੀ। ਤੇਰੀ ਡੇਟ ਆਫ ਬਰਥ ਕੀ ਹੈ? ਜਨਮ ਜਨਮ ਕਦੋਂ ਹੋਇਆ ਤੇਰਾ? ਜਨਮ ਜਨਮ ਦਿਨ ਕਦੋਂ ਹੁੰਦਾ? ਬਾਰਾਂ ਨੂੰ ਹੁੰਦਾ।
ਬਾਰਾਂ ਹੋਇਆ ਮੇਰਾ ਜਨਮ।
ਕੀ ਕਹਿੰਦਾ?
ਬਾਰਾਂ ਤਰੀਕ ਨੂੰ।
ਬਾਰਾਂ ਤਰੀਕ ਨੂੰ ਹੋਇਆ। ਸਾਲ ਕਿਹੜਾ ਸੀਗਾ?
ਦੋਇਆ।
ਦੋ ਹਜ਼ਾਰ? ਦੋ ਹਜ਼ਾਰ ਤਾਂ ਨਹੀਂ ਹੋਣਾ ਯਾਰ।
ਠੀਕ ਆ।
ਠੀਕ ਆ, ਠੀਕ ਹੈ।
ਪੰਦਰਾਂ ਹੋ ਗਈ ਜੀ।
ਆਪਣਾ ਤਾਂ ਜਨਮ ਹੀ ਨਹੀਂ ਹੋਇਆ।
ਤੇਰਾ ਹੋਇਆ ਹੀ ਨਹੀਂ ਜਨਮ।
ਰੱਬ ਤੇ ਡਿੱਗਿਆ, ਰੱਬ ਤੇ।
ਮੈਂ ਹੈ ਵੀ ਨਹੀਂ ਗਾ।
ਹੈ, ਤੇਰਾ ਜਨਮ ਹੋਇਆ ਹੀ ਨਹੀਂ।
ਰੱਬ ਤੇ ਡਿੱਗਿਆ।
ਨਹੀਂ ਖੁਰੇ ਲਈ ਬਾਲ ਲਈ ਉਰੇ ਆ, ਨਵੀਆਂ ਬਾਲਾਂ ਲਿਆਂਦੀਆਂ ਅੱਜ। ਆ ਦੇਖ, ਖੇਡੇਗਾ ਤੂੰ ਇਹਦੇ ਨਾਲ? ਹੈਂ ਤੁੱਲੀ, ਤੂੰ ਖੇਡੇਗਾ?
ਖੇਡ ਲਾਂਗੇ।
ਹੈਂ?
ਖੇਡ ਲਾਂਗੇ।
ਖੇਡੇਗਾ ਪੱਕਾ? ਡੇਲੀ ਆਇਆ ਕਰੇਗਾ ਗਰਾਊਂਡ 'ਚ?
ਡੇਲੀ ਤਾਂ ਆ ਜਾ ਕਰਾਂਗੇ।
ਹਾਂ।
ਕੋਈ ਲਿਜਾਣ ਵਾਲਾ ਆਇਆ ਘਰੇ।
ਹੈਂ?
ਜੱਚਣ ਆ ਜਾ ਕਰਾਂਗੇ।
ਕਿਹਦੇ ਨਾਲ?
ਜੱਚਣਾ।
ਜੱਚਾ ਕੌਣ?
ਜੱਸਾ ਜੀ।
ਆ ਰਿਹਾ।
ਅੱਛਾ, ਜੱਸੇ ਨਾਲ।
ਲੈ ਲੈਂਦੇ ਆ ਬਾਬੇ।
ਚੈਨ ਲੈਂਦੀ ਆ? ਚੈਨ ਹੁਣ ਫਿਰ ਤੈਨੂੰ ਮੋਟਰਸਾਈਕਲ ਲੈ ਦੇਗੇ?
ਕਿਉਂ ਜਾ?
ਸਕੂਟਰੀ।
ਸਕੂਟਰੀ ਅਜੇ ਚੁੱਕਣਾ ਪਊਗਾ ਮੋਟਰਸਾਈਕਲ।
ਮੈਨੂੰ ਹੋ ਗਿਆ।
ਤੈਨੂੰ ਆਉਂਦੀ ਆ? ਇੱਥੇ ਬੈਠ।
ਉੱਥੇ ਬੈਠ ਕਹਿੰਦੇ।
ਛੋਟਾ ਬੈਟ ਕਾ ਬੜਾ ਧਮਾਕਾ।
ਚਲਾ ਲੇਗਾ?
ਛੋਟਾ ਬੈਟ ਕਾ ਬੜਾ ਧਮਾਕਾ।
ਤੂੰ ਮੁੰਡਾ ਕਿਹਦਾ?
ਪਾਣੇ ਆ।
ਭਾਨੇਗਾ? ਕਿਹੜੇ ਭਾਨੇਗਾ?
ਯਾ ਆ।
ਜੈਬ ਕਾ? ਤੁਲੀ ਕਿਹਦਾ ਮੁੰਡਾ ਹੈ?
ਕੁਲਵੰਤ ਦਾ।
ਅੱਛਾ।
ਮੈਂ ਵੀ।
ਤੂੰ ਵੀ ਕੁਲਵੰਤ ਦਾ? ਠੀਕ ਹੈ। ਆ ਲੈ।